ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਮੈਂ ਸ਼ੰਭੂ ਬਾਰਡਰ ਤੇ ਖੜਾ ਵਾਂ ਔਰ ਸ਼ੰਭੂ ਬਾਰਡਰ ਤੇ ਮੇਰੇ ਪਿੱਛੇ ਜਿਹੜੀ ਹਰਿਆਣਾ ਸਰਕਾਰ ਨੇ ਕੰਧ ਕੀਤੀ ਹੋਈ ਆ, ਕੇਂਦਰ ਸਰਕਾਰ ਨੇ, ਜਿਹਨੇ Punjab ਦਾ ਸਾਰਾ ਬਿਜ਼ਨਸ ਆ ਉਹ ਜਿਹੜਾ ਤਬਾਹ ਕਰਕੇ ਕਰਤਾ ਵਾ, ਜਿਹਨੇ Punjab ਦੇ ਵਪਾਰੀ ਨੂੰ, Punjab ਦੇ ਜਿਹੜੇ ਜਿੰਨੇ ਵੀ ਆਪਣੇ ਟਰਾਂਸਪੋਰਟ ਨਾਲ ਸੰਬੰਧਿਤ ਹੈਗੇ ਆ ਔਰ ਕਾਰੋਬਾਰੀ, ਉਹ Punjab ਦੀ ਆਰਥਿਕਤਾ ਨੂੰ ਜਿਹਨੇ ਸੱਟ ਮਾਰੀ ਹੈਗੀ ਆ ਵੀ Punjab ਨੂੰ ਬਰਬਾਦ ਕਰਨ ਦਾ ਜਿਹੜਾ ਕੇਂਦਰ ਦਾ ਫੈਸਲਾ ਵਾ, ਉਹ ਅਸੀਂ ਦੇਖ ਰਹੇ ਹੈਗੇ ਆ ਵੀ ਉਹ ਵਾ। ਤੋ ਇਸ ਕਰਕੇ ਤੁਹਾਨੂੰ ਮੁਖਾਤਬ ਹੋ ਰਹੇ ਆ ਵੀ ਤੁਹਾਨੂੰ ਸੱਚਾਈ ਦੱਸੀ ਜਾ ਸਕੇ। ਇਸ ਕਰਕੇ ਜਿਹੜਾ ਲਾਈਵ ਅਸੀਂ ਇੱਥੋਂ ਕਰ ਰਹੇ ਆ ਸ਼ੰਭੂ ਬਾਰਡਰ ਤੋਂ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ, ਆ ਪੇਜ ਨੂੰ ਲਾਈਕ ਜ਼ਰੂਰ ਕਰਿਓ। ਦੂਸਰੀ ਬੇਨਤੀ ਆ ਵੀ ਜਿਵੇਂ ਹੁਣ ਅਸੀਂ ਦੇਖ ਰਹੇ ਆ ਵੀ ਮੋਦੀ ਸਰਕਾਰ ਇੱਕ ਗਿਣੀ ਮਿੱਥੀ ਸਾਜ਼ਿਸ਼ ਤਹਿਤ ਜਿਹੜਾ ਵਾ ਉਹ ਇਸ ਵੇਲੇ ਸੁਪਰੀਮ ਕੋਰਟ ਵਰਸਸ ਜਿਹੜਾ ਵਾ, ਸੁਪਰੀਮ ਕੋਰਟ ਵਰਸਸ ਕਿਸਾਨ ਮਜ਼ਦੂਰ ਕਰ ਰਹੇ ਆ। ਅਰੇ ਉਹਨਾਂ ਦੀ ਫੈਸਲਾ ਉਹਨਾਂ ਨੇ ਅੰਦਰੋਂ ਕੀਤਾ ਹੋਇਆ ਵੀ ਜਿਹੜਾ ਹੁਣ ਮੋਦੀ ਸਰਕਾਰ ਵਰਸਸ ਕਿਸਾਨ ਮਜ਼ਦੂਰ ਚੱਲ ਰਿਹਾ ਸੀ, ਉਸ ਕੰਟੈਕਟ ਨੂੰ ਤੋੜਿਆ ਜਾਵੇ। ਅਸਲ ਵਿੱਚ ਇਸ ਵੇਲੇ ਮੋਦੀ ਸਰਕਾਰ ਵਰਸਸ ਕਿਸਾਨ ਮਜ਼ਦੂਰ ਹੀ ਆ ਔਰ ਅਸੀਂ ਪੀਸਫੁਲੀ ਢੰਗ ਨਾਲ, ਜਮਹੂਰੀ ਢੰਗ ਨਾਲ, ਲੋਕਤੰਤਰਿਕ ਤਰੀਕੇ ਨਾਲ 13 ਫਰਵਰੀ ਤੋਂ ਆਪਣਾ ਮੋਰਚਾ ਲਾ ਕੇ ਬੈਠੇ ਹੋਏ ਆ। ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦਾ ਮਰਨ ਵਰਤ ਜਿਹੜਾ ਇਸ ਵੇਲੇ 34ਵੇਂ ਦਿਨ ਵਿੱਚ ਪਹੁੰਚਾ ਹੋਇਆ ਹੈਗਾ। ਔਰ ਜਿਵੇਂ ਤੁਹਾਨੂੰ ਸੁਪਰੀਮ ਕੋਰਟ ਦਾ ਦਿਸ਼ਾ ਦਿਖ ਰਹੀ ਵੀ ਉਹ ਬਹੁਤ ਚਿੰਤਤ ਨੇ, ਉਹ ਬਹੁਤ ਚਿੰਤਤ ਨੇ, ਲਾਈਟ ਇੱਧਰ, ਉਹ ਬਹੁਤ ਚਿੰਤਤ ਨੇ ਵੀ ਉਹਨਾਂ ਨੂੰ ਐ ਸ਼ੋ ਹੋ ਰਿਹਾ ਵੀ ਉਹ ਬਹੁਤ ਚਿੰਤਤ ਨੇ ਵੀ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ। ਹੁਣ ਇਹ ਕੇਂਦਰ ਸਰਕਾਰ ਇੱਕ ਗਿਣੇ ਮੱਥੇ ਢੰਗ ਨਾਲ ਜੋ ਕੰਮ ਉਹ ਨਹੀਂ ਕਰ ਪਾ ਰਹੀ, ਉਹ ਅਦਾਲਤਾਂ ਕੋਲੇ ਆਸਰਾ ਲੈ ਕੇ ਕਰਨ ਦਾ ਯਤਨ ਹੋ ਰਿਹਾ। ਤੇ ਜਿਹੜਾ 7 ਲੱਖ ਕਿਸਾਨ ਪਿਛਲੇ 25 ਸਾਲਾਂ 'ਚ ਜਿਹੜਾ ਕਰਜ਼ੇ ਕਰਕੇ ਖੁਦਕੁਸ਼ੀਆਂ ਕਰ ਗਿਆ, ਕਿਸਾਨ ਤੇ ਖੇਤ ਮਜ਼ਦੂਰ, ਉਹਦੀ ਫਿਕਰ ਕਿਸੇ ਨੂੰ ਨਹੀਂ ਹੈਗੀ, ਉਹਦੀ ਨਹੀਂ ਕਿਸੇ ਨੇ ਫਿਕਰ ਕਰਨੀ। ਲਗਭਗ 45 ਤੋਂ 50 ਕਿਸਾਨ ਰੋਜ਼ ਕਰਜ਼ੇ ਕਰਕੇ ਖੁਦਕੁਸ਼ੀਆਂ ਕਰਦੇ ਹੈਗੇ ਆ। Punjab ਦੇ ਵਿੱਚ Punjab ਯੂਨੀਵਰਸਿਟੀ, ਐਗਰੀਕਲਚਰ ਯੂਨੀਵਰਸਿਟੀ ਦਾ ਅੰਕੜਾ ਵੀ ਲਗਭਗ ਕਹਿ ਲਓ ਵੀ 5 ਕਿਸਾਨ ਤੇ ਖੇਤ ਮਜ਼ਦੂਰ ਖੁਦਕੁਸ਼ੀਆਂ ਕਰਦੇ ਆ ਰੋਜ਼, ਉਹਦੀ ਕਿਸੇ ਨੂੰ ਫਿਕਰ ਨਹੀਂ ਹੈਗੀ। ਔਰ ਜਿਹੜਾ ਵਿਖਾਲਿਆ ਜਾ ਰਿਹਾ ਵੀ ਕੁਝ ਕਿਸਾਨ ਆਗੂ ਜੀ ਕਹਿੰਦੇ ਆ ਵੀ ਡੱਲੇਵਾਲ ਸਾਹਿਬ ਨੂੰ ਬੰਦੀ ਬਣਾਈ ਰੱਖੇ ਹੋਏ ਆ। ਦੇਖ ਲਓ ਆ ਨਵਾਂ ਪੈਂਤੜਾ, ਇਹ ਕੋਈ ਗਿਣ ਮਿੱਥ ਕੇ ਡੱਲੇਵਾਲ ਸਾਹਿਬ ਨੇ 40 45 ਸਾਲ ਲਾਏ ਕਿਸਾਨ ਲਹਿਰ ਨਾਲ, ਉਹ ਇਹੋ ਜਿਹੇ ਆਗੂ ਨਹੀਂ ਹੈਗੇ ਵੀ ਉਹਨਾਂ ਨੂੰ ਕੋਈ ਸਮਝਾ ਲੂਗਾ, ਬੁਝਾ ਲੂਗਾ। ਨਾਲੇ ਉਹਨਾਂ ਨੇ ਖੁਦ ਆਪ ਕਲੀਅਰ ਕਰ ਦਿੱਤਾ ਵੀ ਮੈਂ ਆਪਦੀ ਸਵੈ ਇੱਛਾ ਦੇ ਨਾਲ ਮਰਨ ਵਰਤ ਤੇ ਬੈਠਾ ਹੈਗਾ ਵਾਂ। ਤੋ ਇਸ ਕਰਕੇ ਜ਼ੋਰ ਪੂਰਾ ਲੱਗਾ ਹੋਇਆ। ਅਸਲ ਵਿੱਚ ਭਰਾਓ, ਇਸ ਗੱਲ ਨੂੰ ਐ ਸਮਝੋ ਵੀ ਜਿਵੇਂ ਤੁਸੀਂ ਕੇਂਦਰ ਸਰਕਾਰ ਜਾਂ ਮੋਦੀ ਸਰਕਾਰ ਜਿਹੜੀ ਇਸ ਵੇਲੇ ਕਾਰਪੋਰੇਟ ਦੀ ਪਾਲਿਸੀ ਅਨੁਸਾਰ, ਅਸਲ ਵਿੱਚ ਜਿਹੜੀ ਉਹਨਾਂ ਨੇ ਨੀਤੀ ਬਣਾਈ ਹੋਈ ਆ, ਵਰਲਡ ਬੈਂਕ, WTO, ਤੋਂ ਇਹਨਾਂ ਦੀਆਂ ਨੀਤੀਆਂ ਦੇ ਅਨੁਸਾਰ ਉਹ ਕੰਮ ਕਰ ਰਹੀ ਆ। ਅਸਲ ਵਿੱਚ ਸਾਡੀਆਂ ਮੰਗਾਂ ਉਹਨਾਂ ਦੀਆਂ ਨੀਤੀਆਂ ਨੂੰ ਸੱਟ ਮਾਰਦੀਆਂ ਹੈਗੀਆਂ। ਅਸਲ ਵਿੱਚ ਵੱਡਾ ਰੌਲਾ ਆਹ ਵਾ, ਔਰ ਹਰੇਕ ਅੰਗ ਜਿਹੜਾ ਵਾ ਭਾਰਤੀ ਨਿਜ਼ਾਮ ਦਾ, ਉਹ ਕਾਰਪੋਰੇਟ ਦੀ ਪਾਲਿਸੀ ਦੇ ਹੱਕ 'ਚ ਭੁਗਤਣ ਦਾ ਯਤਨ ਕਰ ਰਿਹਾ ਹੈਗਾ। ਦੂਸਰੇ ਬੰਨੇ ਇੱਕ ਗੱਲ ਵੱਡੀ ਆ ਵੀ ਪੰਜਾਬੀਆਂ ਨੇ Punjab ਬੰਦ ਨੂੰ ਸਫਲ ਬਣਾਉਣ ਲਈ ਜੋ ਸਮਰਥਨ ਦਿੱਤਾ ਵਾ, ਇਹਦੇ ਤੋਂ ਵੀ ਕੇਂਦਰ ਦੀ ਮੋਦੀ ਸਰਕਾਰ ਘਬਰਾਈ ਹੈਗੀ ਆ। ਜਿਵੇਂ Punjab ਦੇ ਵਪਾਰੀ ਨੇ, ਜਿਵੇਂ Punjab ਦੇ ਦੁਕਾਨਦਾਰਾਂ ਨੇ, ਜਿਵੇਂ Punjab ਦੇ ਟਰਾਂਸਪੋਰਟਰਾਂ ਨੇ, ਜਿਵੇਂ Punjab ਦੇ ਕੰਡਕਟਰ ਤੇ ਡਰਾਈਵਰਾਂ ਨੇ, ਜਿਵੇਂ Punjab ਦੇ ਥ੍ਰੀ ਵੀਲਰ ਵਾਲਿਆਂ ਨੇ, ਜਿਵੇਂ Punjab ਦੇ ਟੈਕਸੀ ਵਾਲਿਆਂ ਨੇ, ਜਿਵੇਂ Punjab ਦੇ ਮੰਡੀਆਂ 'ਚ ਕੰਮ ਕਰਨ ਵਾਲੀ ਲੇਬਰ ਨੇ, ਪੂਰੇ ਮੰਡੀਆਂ ਵਾਲਿਆਂ ਨੇ, ਜਿਵੇਂ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ, ਜਿਵੇਂ ਕਾਲਜ ਦੇ ਪ੍ਰੋਫੈਸਰਾਂ ਨੇ, ਜਿਵੇਂ ਅਦਾਲਤਾਂ ਵਿੱਚ ਕੰਮ ਕਰਨ ਵਾਲੇ ਵਕੀਲਾਂ ਨੇ, ਔਰ ਹਰ ਸ਼ੋਬੇ 'ਚ ਕੰਮ ਕਰਨ ਵਾਲੇ, ਚਾਹੇ ਬਿਜਲੀ ਕਾਮੇ ਹੋਣ, ਚਾਹੇ ਕੋਈ ਹੋਰ ਵੀ ਹੋਵੇ, ਸੋ ਇਹ ਸਾਰਿਆਂ ਦਾ ਸਮਰਥਨ ਮਿਲ ਰਿਹਾ ਹੈਗਾ ਵਾ। ਔਰ ਉਹ ਸਮਰਥਨ ਕੇਂਦਰ ਦੀ ਮੋਦੀ ਸਰਕਾਰ ਨੂੰ, ਭਾਜਪਾ ਨੂੰ, RSS ਨੂੰ ਸੱਤੀ ਕੱਪੜੀ ਅੱਗ ਲਾਉਂਦਾ ਵੀ ਭਾਈ ਇਕੱਠੇ ਹੋ ਗਏ। ਜੇ ਇਕੱਠੇ ਹੋ ਗਏ ਆ, ਉਹਨਾਂ ਨੂੰ ਡਰ ਸਤਾਉਂਦਾ ਵੀ ਇਹ ਤਾਂ ਵੀ ਸਾਰੀਆਂ ਮੰਗਾਂ ਪ੍ਰਾਪਤ ਕਰ ਲੈਣਗੇ, ਇਹਨਾਂ ਨੂੰ ਰੋਕੂਗਾ ਕੌਣ? ਔਰ ਇਕੱਲਾ ਇਹ ਹੀ ਮਸਲਾ ਨਹੀਂ ਹੈ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ, ਅਸੀਂ ਕਹਿ ਰਹੇ ਹਾਂ ਛੋਟੀ ਦੁਕਾਨਦਾਰੀ ਜਿਹਨੂੰ ਵੱਡੇ ਮੌਲਾਂ ਦਾ ਖਤਰਾ ਵਾ, ਇਹ ਵੀ ਇਸ Punjab ਬੰਦ ਨੇ ਉਧਰ ਇਸ਼ਾਰਾ ਕਰਨਾ। ਜਿਵੇਂ ਪਰਚੂਨ, ਆਨਲਾਈਨ ਪਰਚੂਨ ਦਾ ਕਾਰੋਬਾਰ ਚੱਲ ਰਿਹਾ, ਇਹ ਵੀ ਦੁਕਾਨਦਾਰੀ ਨੂੰ ਖਤਮ ਕਰ ਰਿਹਾ ਵਾ। ਜਿਵੇਂ ਵਿੱਦਿਆ ਦਾ ਪ੍ਰਾਈਵੇਟੇਸ਼ਨ ਹੋ ਗਿਆ, ਉਹ ਵਿਦਿਆਰਥੀਆਂ ਦਾ ਉਜਾੜਾ, ਆਮ ਜਨਤਾ ਦਾ ਅਦਾਰਾ। ਜਿਵੇਂ ਸਿਹਤ ਸਹੂਲਤਾਂ ਦਾ ਪ੍ਰਾਈਵੇਟੇਸ਼ਨ ਹੋ ਗਿਆ, ਉਹ ਅੱਡ ਉਜਾੜਾ ਹੈਗਾ। ਜਿਵੇਂ ਟਰਾਂਸਪੋਰਟ ਪੂਰੀ ਕਾਰਪੋਰੇਟ ਦੇ ਹੱਥ ਵਿੱਚ ਚਲੀ ਗਈ ਆ, ਜਿਵੇਂ ਰੇਲ ਉਹਨਾਂ ਦੇ ਹੱਥ ਵਿੱਚ ਚਲੀ ਗਈ ਆ, ਹਵਾਈ ਜਹਾਜ਼, ਹਵਾਈ ਬੰਦਰਗਾਹਾਂ ਔਰ ਖਣਨ ਦਾ ਖੇਤਰ, ਦੂਰ ਸੰਚਾਰ ਦਾ ਖੇਤਰ ਪੂਰੇ ਦੇ ਪੂਰੇ ਦੇ ਉੱਤੇ ਜਿਹੜਾ ਵਾ ਕਬਜ਼ਾ ਵਾ ਕਾਰਪੋਰੇਟ ਦਾ। ਔਰ ਜਿਵੇਂ ਡੱਬਾ ਬੰਦ ਚੀਜ਼ਾਂ ਨੇ, ਇਹ ਸਾਰੀਆਂ ਬ੍ਰਾਂਡ ਜਿਹੜੇ ਕਿੰਨਾਂ ਦੇ? ਕਾਰਪੋਰੇਟ ਦੇ ਹੈਗੇ ਨੇ। ਔਰ ਕਾਰਪੋਰੇਟ ਇੱਥੇ ਨਹੀਂ ਖੜ ਰਿਹਾ, ਉਹ ਖੇਤੀ ਵਿੱਚ ਰੋਬੋਟ ਲੈ ਕੇ ਆ ਰਿਹਾ, ਉਹ ਖੇਤੀ ਦੇ ਵਿੱਚ ਡਰੋਨ ਲੈ ਕੇ ਆ ਰਿਹਾ। ਗਾਹਾਂ ਲੇਬਰ ਵਾਸਤੇ ਵੀ ਉਹਨੇ ਜਿਹੜਾ ਵਾ ਇਹ ਜਿਹੜਾ ਵਾ ਰੋਬੋਟ ਲੈ ਕੇ ਆਉਣਾ ਹੈਗਾ। ਔਰ ਇਸ ਕਿਸਮ ਦੀਆਂ ਇੱਟਾਂ ਬਣਾਈਆਂ ਜਾ ਰਹੀਆਂ, ਕੱਲ ਨੂੰ ਮਸ਼ੀਨਾਂ ਹੀ ਲਾਉਣਗੀਆਂ, ਮਿਸਤਰੀ ਦੀ ਵੀ ਲੋੜ ਨਹੀਂ, ਨਾ ਮਗਰ ਕਾਮੇ ਦੀ ਲੋੜ ਹੈਗੀ ਆ। ਤਾਂ ਇਹ ਕਾਰਪੋਰੇਟ ਮਾਡਲ ਨੂੰ ਚੈਲੰਜ ਕਰਨਾ ਪੰਜਾਬੀਆਂ ਨੇ ਕੱਲ। ਔਰ ਇਸ ਕਰਕੇ ਸਾਰਿਆਂ ਨੂੰ ਬੇਨਤੀ ਵੀ ਕਰ ਰਹੇ Punjab ਵਾਸੀਆਂ ਨੂੰ ਹੱਥ ਜੋੜ ਕੇ ਵੀ ਭਾਈ ਜਿਨ੍ਹਾਂ ਨੇ ਜਾਣਾ ਕਿਤੇ ਜ਼ਰੂਰੀ ਅੱਜ ਤੇ ਰਾਤ ਰਾਤ ਚਲੇ ਜਾਓ। ਕੱਲ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਮੁਕੰਮਲ ਬੰਦ ਰਹੂਗਾ, ਠੀਕ ਆ। ਇਸ ਕਰਕੇ ਇਹਦੋਂ ਬਾਅਦ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਉਹਦੇ ਵਿੱਚ ਕੋਈ ਤੁਸੀਂ ਵੇਖ ਲੈਂਦੇ ਹੋ, ਕੋਈ ਪ੍ਰੈਸ ਵਾਲਾ ਸਾਡਾ ਵੀਰ ਹੈਗਾ ਵਾ, ਕਿਤੇ ਕਿਸੇ ਕਿਸਮ ਦੀ ਕੋਈ ਡੈੱਡ ਬੋਡੀ ਆਉਂਦੀ ਹੈਗੀ ਆ, ਕੋਈ ਮਰਗ ਤੇ ਵੀਰ ਜਾ ਰਹੇ ਹੈਗੇ ਆ, ਕੋਈ ਵਿਆਹ ਦਾ ਜ਼ਰੂਰੀ ਕਾਰਜ ਹੈਗਾ ਵਾ, ਇਹ ਤੋਂ ਗਾਹਾਂ ਮੈਡੀਕਲ ਬਿਮਾਰ ਆ, ਕੋਈ ਪ੍ਰੈਗਨੈਂਟ ਔਰਤ ਆ, ਜਿੰਨੇ ਵੀ ਸੇਵਾਵਾਂ ਨੇ ਉਹਦੇ ਨਾਲ ਜੁੜੀ ਹੋਈ ਗੱਲ ਆ, ਕੋਈ ਪੈਲਸ ਦੇ ਵਿੱਚ ਜਿਹੜੇ ਬੰਦੇ ਕੋਲ ਲੱਗੇ ਹੁੰਦੇ ਆ ਕੰਮਕਾਰ ਵਾਲੇ, ਉਹ ਕੋਈ ਜਾ ਰਿਹਾ ਹੈਗਾ ਜ਼ਰੂਰੀ, ਕੋਈ ਮਰਗ ਤੇ ਜਾ ਰਿਹਾ ਹੈਗਾ ਜ਼ਰੂਰੀ, ਇਸ ਤਰੀਕੇ ਨਾਲ ਕੋਈ ਏਅਰਪੋਰਟ ਦੀ ਸੇਵਾ ਵਾਲਾ ਟਿਕਟ ਹੈਗੀ ਆ, ਉਹਦੇ ਕੋਲ ਨੇ ਪਹਿਲੋਂ ਬੁੱਕ ਕਰਾਈ ਸੀਗੀ, ਸਾਡਾ ਬੰਦ ਬਾਅਦ ਚ ਆਇਆ ਹੈਗਾ ਉਹਨੂੰ, ਔਰ ਹੋਰ ਕੋਈ ਐਮਰਜੈਂਸੀ ਸੇਵਾਵਾਂ, ਕੋਈ ਮੁੰਡਾ ਸਾਡਾ ਇੰਟਰਵਿਊ ਲਈ ਜਾ ਰਿਹਾ ਕੋਈ, ਤਾਂ ਇਹ ਐਮਰਜੈਂਸੀ ਸੇਵਾਵਾਂ ਤੇ ਬਿਲਕੁਲ ਰੋਕ ਨਹੀਂ ਲੱਗਣੀ ਚਾਹੀਦੀ। ਜਿਵੇਂ ਪੰਜਾਬੀਆਂ ਨੇ ਸਹਿਯੋਗ ਦਿੱਤਾ, ਜਿਵੇਂ ਸ਼ੰਭੂ ਬਾਰਡਰ ਨੂੰ ਵਤੀਰਾਂ ਘੱਤੀਆਂ ਔਰ ਜਿਵੇਂ ਖਨੌਰੀ ਬਾਰਡਰ ਤੇ ਵਤੀਰਾਂ ਘੱਤ ਕੇ ਤੁਸੀਂ ਪਹੁੰਚੇ ਜੇ, ਇਹ ਵੱਖਰਾ ਤੁਹਾਡੇ ਧੰਨਵਾਦੀ ਆ। ਔਰ ਵੱਧ ਤੋਂ ਵੱਧ ਬੇਨਤੀ ਆ ਵੀਰਾਂ ਨੂੰ ਵੀ ਇਹਨਾਂ ਬਾਰਡਰਾਂ ਵੱਲ ਨੂੰ, ਉਧਰ ਰਤਨਪੁਰਾ ਜਿਹੜਾ ਸਾਡਾ ਰਾਜਸਥਾਨ 'ਚ ਲੱਗਾ ਹੈਗਾ, ਉਸ ਬਾਰਡਰ ਤੇ ਵੀ ਸਹਿਯੋਗ ਕਰੋ, ਉਸ ਬਾਰਡਰ ਤੇ ਵੀ ਵੱਧ ਤੋਂ ਵੱਧ ਪਹੁੰਚਣਾ ਚਾਹੀਦਾ। ਸੋ ਇਸ ਕਰਕੇ ਅੱਜ ਦਾ ਇੱਥੋਂ ਸ਼ੰਭੂ ਬਾਰਡਰ ਤੋਂ ਲਾਈਵ ਕਰਕੇ ਤੁਹਾਨੂੰ ਦੱਸਣਾ ਚਾਹੁੰਦੇ ਸੀ, ਅੱਜ ਹਰਿਆਣੇ ਦੇ ਵਿੱਚ ਵੀ ਖਾਪ ਪੰਚਾਇਤਾਂ ਦੀ ਵੱਡੀ ਮਹਾਂ ਪੰਚਾਇਤ ਹੈਗੀ ਆ। ਸੋ ਉਹ ਵੀ ਸਮਰਥਨ ਦੇ ਰਹੇ, ਬਹੁਤ ਵੱਡੀ ਗੱਲ ਹੈਗੀ ਆ। ਹਰਿਆਣੇ ਦੇ ਵਿੱਚ ਵੀ ਭਾਜੜਾਂ ਪੈਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਤੁਸੀਂ ਦੇਖ ਲਿਓ। ਇਹਦੇ ਨਾਲ ਦੀ ਨਾਲ ਜਿਹੜਾ ਸ਼ੰਭੂ ਦਾ ਸਟੇਸ਼ਨ ਆ, ਇੱਥੇ ਸਾਰੇ ਪਟਿਆਲੇ ਦੇ ਲੋਕਾਂ ਨੂੰ ਬੇਨਤੀ ਵੱਧ ਤੋਂ ਵੱਧ ਪਹੁੰਚੋ, ਇੱਥੇ ਜਾਮ ਲੱਗੂਗਾ ਰੇਲ ਦਾ। ਜਿੰਨੇ ਵੀ ਲੋਕਲ ਪਿੰਡ ਆ ਉਹਨਾਂ ਨੂੰ ਸਾਡੀ ਬੇਨਤੀ ਹੈਗੀ ਆ। ਇਸ ਤਰੀਕੇ ਨਾਲ ਮੋਹਾਲੀ ਦੇ ਵਿੱਚ ਐਸ਼ਰ ਚੌਂਕ ਹੁੰਦਾ ਜਿਹੜਾ ਸੰਗਰਾਣਾ ਸਾਹਿਬ ਦੇ ਨੇੜੇ ਆ, ਉਹ ਉੱਥੇ ਜਿਹੜਾ ਉੱਥੇ ਰੇਲ ਵੀ ਆ ਤੇ ਉੱਥੇ ਸੜਕੀ ਆਵਾਜਾਈ ਹੈਗੀ ਆ, ਵੱਡਾ ਪੁਆਇੰਟ ਹੋਣਾ ਮੋਹਾਲੀ ਦੇ ਵਿੱਚ। ਇਸ ਕਰਕੇ ਜਿੰਨੇ ਵੀ ਮੋਹਾਲੀ ਵਾਸੀ ਆ, ਨੌਜਵਾਨ ਵੀਰ ਆ, ਨੋਟ ਕਰਨ ਪੁਆਧ ਵਾਲੇ, ਉੱਥੇ ਵੀ ਵੱਧ ਤੋਂ ਵੱਧ ਪਹੁੰਚਿਆ ਜਾਵੇ। ਇਸ ਤਰੀਕੇ ਨਾਲ ਬਥੇਰੇ ਅੰਮ੍ਰਿਤਸਰ ਦੇ ਪੁਆਇੰਟ ਮੈਨੂੰ ਚੇਤੇ ਆ, ਕੱਲ ਤੱਕ ਅਸੀਂ ਸਾਰੇ ਪੁਆਇੰਟ ਤੁਹਾਨੂੰ ਦੱਸ ਦਿਆਵਾਂਗੇ। ਅਸੀਂ ਖੁਦ ਮੈਂ ਗੋਲਡਨ ਗੇਟ ਤੇ ਮੌਜੂਦ ਹੋਊਂਗਾ। ਅੰਮ੍ਰਿਤਸਰ ਦੇ ਵਿੱਚ ਬਿਆਸ ਵੀ ਰੇਲਾਂ ਰੁਕਣੀਆਂ, ਹੋਰ ਵੀ ਬਹੁਤ ਸਾਰੇ 40-45 ਥਾਂ ਮੈਨੂੰ ਚੇਤੇ ਨੇ। ਹੋਰ ਜ਼ਿਲ੍ਹਿਆਂ ਦੀ ਵੀ ਰਿਪੋਰਟ ਆਪਾਂ ਲੈ ਕੇ ਤੁਹਾਨੂੰ ਪੁਆਇੰਟ ਅੱਜ ਸ਼ਾਮ ਤੱਕ ਤੁਹਾਡੇ ਨਾਲ ਸਾਂਝੇ ਕਰ ਦਾਂਗੇ। ਤੋ ਪੰਜਾਬੀਓ, ਹਰੇਕ ਪੁਆਇੰਟ ਦੇ ਉੱਤੇ ਲੱਖਾਂ ਲੋਕ ਹੋਣੇ ਚਾਹੀਦੇ ਆ। ਧਾਰਮਿਕ ਸੰਸਥਾਵਾਂ ਨੇ ਸਮਰਥਨ ਕੀਤਾ, ਉਹਦਾ ਧੰਨਵਾਦ ਕਰਦੇ ਹੈਗੇ ਆ। ਔਰ ਸਾਰਿਆਂ ਨੂੰ ਬੇਨਤੀ ਆ ਵੀ ਹਰੇਕ ਥਾਂ ਤੇ ਸਾਡਾ ਲੰਗਰ, ਚਾਹ ਪਾਣੀ ਸਿਆਲ ਦੇ ਦਿਨ ਆ, ਮੌਜੂਦ ਹੋਣ ਔਰ 3 ਕਰੋੜ ਪੰਜਾਬੀ ਇੱਕ ਸਾਥ ਇਕੱਠੇ ਨਜ਼ਰ ਆਉਣੇ ਚਾਹੀਦੇ ਆ। ਪੰਜਾਬੀ, ਆਹ ਜਿਹੜੀ ਕੰਧ ਆ ਨਾ, ਆ ਦੇਖਿਓ, ਇਹ ਕੰਧ ਰੇਤ ਵਾਲੀ ਕੰਧ ਨਜ਼ਰ ਆਊਗੀ ਜਿੱਦਣ ਤੁਸੀਂ ਇਕੱਠੇ ਹੋ ਗਏ। ਮੋਦੀ ਸਰਕਾਰ ਤੁਹਾਨੂੰ ਜ਼ਿਆਦਾ ਸਮਾਂ ਇਹਨਾਂ ਬਾਰਡਰਾਂ ਤੇ ਰੋਕਣ ਵਾਲੀ ਹਾਲਤ 'ਚ ਨਹੀਂ ਰਹਿਣੀ ਹੈਗੀ। ਇਸ ਕਰਕੇ ਅਦਾਲਤ ਦੇ ਮੋਢੇ ਤੇ ਰੱਖ ਕੇ ਵਰਤਣ ਦਾ ਯਤਨ ਕੀਤਾ ਜਾ ਰਿਹਾ। ਤੁਹਾਡਾ ਸਹਿਯੋਗ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।